ਪੰਜ ਸੌ ਰੁਪਿਆ ਬੱਚੀ ਲਈ ਕਰਦੀ ਹੈ ਤੁਹਾਡੇ ਵੱਲੋਂ। ਇੱਕ ਵਾਰੀ ਤਾੜੀਆਂ ਮਾਰੋ ਬਾਈ ਜ਼ੋਰਦਾਰ ਬੱਚੀ ਲਈ, ਕਿ ਪੁੱਤਾਂ ਤੋਂ ਪਹਿਲਾਂ ਧੀਆਂ ਤਾਈਆਂ ਨੇ ਹੁੰਦੀਆਂ, ਮੁੜ ਕੇ ਕੋਈ ਹੋਣ ਦਿੰਦਾ ਨਹੀਂ। ਸਾਡਾ ਵੀ ਜੀ ਕਰਦਾ ਗਾਈਏ ਵੀਰਾਂ ਦੀਆਂ ਘੋੜੀਆਂ, ਮੁੜ ਕੇ ਕੋਈ ਰੋਣ ਦਿੰਦਾ ਨਹੀਂ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਆਂ ਨੇ ਹੁੰਦੀਆਂ, ਮੁੜ ਕੇ ਕੋਈ ਹੋਣ ਦਿੰਦਾ ਨਹੀਂ। ਇੱਕ ਵਾਰੀ ਬੱਚੀ ਦੇ ਹੌਸਲੇ ਜਿੰਨੇ ਵੀ ਵੀਰ ਖੜੇ ਆ, ਮੇਰੀ ਬੇਨਤੀ ਹੈ, ਇੱਕ ਵਾਰੀ ਤਾੜੀ ਜ਼ਰੂਰ ਮਾਰ ਖੁੱਲ ਕੇ। ਵਾਹ ਜੀ ਵਾਹ।
ਹਾਂਜੀ, ਬੋਰੀ ਚੱਕ ਕੇ ਭੱਜਣ ਚ ਜਸ਼ਨ ਭੀਖੀ, ਗੁਰਤੇਜ ਮੋਗਾ, ਜਗਦੇਵ ਮਸਲ ਹੱਟ ਤਲਵੰਡੀ, ਇਹ ਗਰਾਊਂਡ 'ਚ ਪਹੁੰਚਣ ਜਲਦੀ ਜਲਦੀ, ਤੋਂ ਬਾਅਦ ਇਹਨਾਂ ਦਾ ਮੈਚ ਹੋਣਾਗਾ। ਜਸ਼ਨ ਭੀਖੀ, ਗੁਰਤੇਜ ਮੋਗਾ, ਜਗਦੇਵ ਮਸਲ ਹੱਟ ਤਲਵੰਡੀ।
ਬੋਰੀਆਂ ਵਾਲੇ ਵੀਰੋ ਤਿਆਰੀ ਖਿੱਚ ਲੈਣ ਦੀ ਬੇਨਤੀ ਹੈ।
ਜਸਕਰਨ ਭੋਦਨਾ, ਬਾਜੀ ਮਕਲੌੜ ਸਾਹਿਬ, ਸੁੱਖਾ ਮਸਲ ਹੱਟ ਤਲਵੰਡੀ, ਇਹ ਤੋਂ ਬਾਅਦ ਮੈਚ ਹੋਣਾ, ਨਾਲ ਦੀ ਨਾਲ ਗਰਾਊਂਡ 'ਚ ਪਹੁੰਚਣ ਜਲਦੀ ਜਲਦੀ।
ਹਾਂਜੀ, ਬਾਈ ਨਿਰਭੈ ਵੱਲੋਂ ਪੰਜ ਸੌ ਰੁਪਇਆ ਬੱਚੀ ਦੇ ਲਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਜੀ। ਸਾਡੇ ਬਾਈ ਦਾ ਜਿਹੜਾ ਬੱਚੀ ਦਾ ਹੌਸਲਾ ਵਧਾਇਆ। ਗੱਲ ਰੁਪਈਆਂ ਦੀ ਨਹੀਂ ਹੁੰਦੀ, ਗੱਲ ਦਿਲ ਦੀ ਹੁੰਦੀ ਹੈ। ਇੱਥੇ ਲੋਕਾਂ ਕੋਲੇ ਨੋਟ ਬਥੇਰੇ ਆ, ਪਰ ਦਿਲ ਵਿੱਚ ਬਹੁਤ ਚਿੜੀਏ ਬੱਚੇ ਜਿਹੜਾ ਲਈ ਫਿਰਦੇ। ਗੱਲ ਦਿਲ ਦੀ ਹੁੰਦੀ ਹੈ, ਗੱਲ ਨੋਟਾਂ ਦੀ ਨਹੀਂ। ਪੰਜ ਸੌ ਰੁਪਇਆ ਤਰਸੇਮ ਬਾਈ ਕਹਿੰਦਾ ਤੁਰਦਾ ਮੇਰੇ ਵੱਲੋਂ ਕਰ ਦਿਓ। ਇੱਕ ਵਾਰੀ ਤਾੜੀਆਂ ਮਾਰੋ ਬਾਈ ਜ਼ੋਰਦਾਰ ਬੱਚੀ ਦੇ ਨਾਂ ਤੇ। ਵੱਡਾ ਮਾਣ ਸਾਡਾ ਤਰਸੇਮ ਗਹਿਰ ਜੀ, ਅਜੀਤ ਪੱਤਰਕਾਰੀ ਦੇ ਵਿੱਚ ਵੱਡਾ ਨਾਂ ਸਾਡੇ ਬਾਈ ਦਾ। ਮੇਰੇ ਵੀਰੋ ਰਿਸ਼ਤੇ ਵੀ ਕਰਾਉਂਦੇ ਆ ਸਾਡੇ ਬਾਈ।
ਤੇ ਜੱਸੂ ਪੰਡਤ ਜੀ ਵੱਲੋਂ ਪੰਜ ਸੌ ਰੁਪਏ ਬੱਚੀ ਲਈ ਤੇ ਪੰਜ ਸੌ ਰੁਪਇਆ ਬਾਈ ਕਾਲੇ ਵੱਲੋਂ ਪੰਜ ਸੌ ਰੁਪਏ ਬੱਚੀ ਲਈ ਮਾਣ ਆ ਰਿਹਾ।
ਪੰਜ ਸੌ ਰੁਪਇਆ ਬਾਈ ਕਾਲੇ ਵੱਲੋਂ, ਜੱਸੂ ਪੰਡਤ ਵੱਲੋਂ ਪੰਜ ਸੌ ਰੁਪਇਆ ਤਰਸੇਮ ਸਾਡੇ ਗਹਿਰ ਜੀ ਪੱਤਰਕਾਰ, ਤੇ ਨਾਲ ਪੰਜ ਸੌ ਰੁਪਇਆ ਨਿਰਭੈ ਵੱਲੋਂ। ਕਾਲਾ ਆੜਤੀ ਆ ਸਾਡਾ, ਉਹਨਾਂ ਵੱਲੋਂ।
ਆ ਛੋਟੀ ਬੱਚੀ ਨੂੰ ਛੋਟੀ ਬੱਚੀ ਨੂੰ ਸਟੇਜ ਤੇ ਭੇਜ ਦਿਓ ਜੀ।
ਤੁਸੀਂ ਫੜਾ ਦਿਓ।
ਬਾਈ ਖੇੜੀ ਵੱਲੋਂ ਵੀ ਉਹਨਾਂ ਦਾ ਮਾਨ ਸਨਮਾਨ ਹੋਣਾ।
ਬਾਈ ਜੀ ਘਰੇ ਆ, ਬੱਚੀ ਨੂੰ ਰੋਕ ਲਈ ਇੱਥੇ।
ਰੂਪਲ ਰੂਪਲ ਗਿੱਲ ਕੈਨੇਡਾ ਜੀ ਪਹੁੰਚੇ ਨੇ।
ਬਾਈ ਖੇੜੀ ਸਾਡਾ ਹੈਲਥ ਕਲੱਬ ਵੱਲੋਂ ਪੰਜ ਸੌ ਰੁਪਇਆ। ਹਾਂ, ਬੱਚੀ ਦੇ ਲਈ ਆ ਵੀ ਫੜਾ ਦਿਓ ਵੀਰੇ, ਪੰਜ ਸੌ ਤੁਸੀਂ ਦਿਓ ਤਰਸੇਮ ਜੀ। ਆ ਲਓ ਤੁਸੀਂ ਪੈਸੇ, ਇਹਨਾਂ ਦੀ ਮਿਹਨਤ ਉਹਨਾਂ ਤੇ ਕਮਾਉਂਦੀ ਹੋ ਜਾਵੇ। ਮੈਨੂੰ ਲੱਗਦਾ ਪਵਨ ਅੜ ਗਿਆ। ਇੱਕ ਵਾਰੀ ਤਾੜੀਆਂ ਮਾਰੋ ਪਵਨ ਤੇ ਸੁੱਖੇ ਲਈ। ਵਾਹ ਵੀ ਸੁੱਖਿਆ। ਸਿੱਧੂ ਅਗਲਾ ਬੋਲਦੀ ਆਪਣਾ ਜਿਹੜਾ ਬੋਰੀਆਂ ਵਾਲਾ ਕਿਹੜੇ ਕਿਹੜੇ ਸੁੱਖਾ ਰਹਿ ਗਿਆ ਮੇਰੀ ਗੱਲ।
ਹਾਂਜੀ, ਜਿਸ।